ਯਾਰ ਕੀ ਯਾਰ, ਆਹ ਚੱਕ ਯਾਰ, ਆਦੀ ਯਾਰ, ਕੀ ਆ ਯਾਰ?
ਕੀ ਹੋ ਗਿਆ ਭਰਾ, ਗਰਮੀ
ਕੀ ਯਾਰ, ਪੱਤਰਾ ਦੇ ਦਾ ਜਮਾ ਚੱਕ ਕੇ ਜੰਗਾਲ ਖਾ ਗਈ ਇਹ ਯਾਰ।
ਉਹ ਭਰਾਵਾ, ਪਹਿਲਾਂ ਪਾਣੀ ਪੀ, ਬੈਠ।
ਉਹ ਗੁੱਸਾ ਨਹੀਂ ਯਾਰ ਬਾਈ ਯਾਰ, ਇਹ ਕਹੀ ਕੀ ਆ ਯਾਰ ਬਾਈ, ਕਹੀ ਆ ਯਾਰ।
ਉਹ ਵੀਰੇ, ਕਹੀ ਗਈ ਨਹੀਂ ਆਪਣੇ ਤੋਂ, ਆ ਲੈ।
ਆ ਕਹੀ ਨਹੀਂ ਗਈ, ਆ ਥੋਥੋਂ ਨਹੀਂ ਗਈ?
ਆਪਣੇ ਤੋਂ ਨਹੀਂ ਗਈ, ਗਾਰੰਟੀ ਹੋਊ ਆਪਣੀ ਜੰਗਾਲ ਪੈਣ ਦੀ। ਆ ਲੈ, ਜਿੰਨਾ ਚਿਰ ਕਹੀ ਚੱਲੀ, ਜਰ ਪੈਗੀ ਤੇ ਲਿਆ ਕੇ ਇੱਥੇ ਸਿੱਟ ਦੀਂ ਆਪਣੇ ਕੋਲੇ।
ਆ ਕਹੀ ਆਪਣੀ?
ਹਾਂਜੀ।
ਕੋਟ ਭਾਈ ਦੀ?
ਇਹ ਕੋਟ ਭਾਈ ਦੀ ਕਹੀ ਆਪਣੀ।
ਉਹ ਕਿਤੇ ਹੋਰ ਹੀ ਲੈ ਗਿਆ ਬਾਪੂ।
ਉਹ ਉਹਨੂੰ ਬਾਪੂ ਨੂੰ ਪੁੱਛੀਂ ਵੀ ਕਿੱਥੋਂ ਲੈ ਕੇ ਗਿਆ।
ਮੈਂ ਤਾਂ ਯਾਰ ਬਾਈ ਨੇ।
ਹਾਂ।
ਉਹ ਯਾਰ ਪੱਤਰਾ ਬਣ ਗਈ ਜੰਗਾਲ।
ਉਹ ਬਾਈ ਟੌਰ ਨਾਲ ਬੈਠੇ ਆ, ਰੌਲਾ ਪਾਉਂਦੇ, ਤੂੰ ਮੁੜਕਣ ਲੱਗ ਗਿਆ ਨਾ।
ਉਹ ਕਾਹਦਾ ਆ ਬਾਈ ਆਪਣੀ ਕੋਟ ਭਾਈ?
ਇਹ ਕਹੀ ਹੈ ਬਾਈ ਆਪਣੀ।
ਗਿੱਦੜਬਾਹੇ ਵਾਲਾ ਕੋਟ ਭਾਈ।
ਹਾਂਜੀ, ਹਾਂਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਆ ਸਟੀਲ ਦੀ ਆ?
ਸਟੀਲ ਦੀ ਆ, ਪਿਓਰ ਸਟੀਲ ਦੀ। ਤੇਰੀ ਉਮਰ ਤੇ ਜਿੰਨਾ ਚਿਰ ਚੱਲੀ ਤੇ ਗਰੰਟੀ, ਜਰ ਪੈਗੀ ਤੇ ਆਪਾਂ ਨੂੰ ਲਿਆਈਂ ਇੱਥੇ।
ਜਰ ਨਹੀਂ ਪੈਂਦੀ?
ਜਰ ਨਹੀਂ ਪੈਂਦੀ ਇਹਨੂੰ।
ਮੈਂ ਤਾਂ ਯਾਰ ਬਾਈ ਯਾਰ ਗਲਤੀ ਹੋ ਗਈ ਬਾਈ ਯਾਰ, ਚੱਲ ਕੋਈ ਨਹੀਂ, ਮੈਂ ਤਾਂ ਆ ਕੇ ਤੇ ਲੈ ਹੀ।
ਆਹ ਦੇਖੋ ਹੁਣ, ਦੂਜੀ ਵਾਰ ਵਾਹਾਂ ਪਾਇਆ।
ਮੂੰਹ ਦੀਂਹਦਾ ਯਾਰ।
ਦਿਸੂਗਾ ਬਈ।
ਤੇ ਬਾਈ ਆਹ ਨਿਸ਼ਾਨ ਜੇ ਕਾਹਦੇ ਵਿੱਚ ਆਏ ਆ?
ਇਹ ਤਲਪਾਈ ਕੀਤੀ ਹੈ ਹਥੌੜੇ ਨਾਲ ਜੀ ਅਸੀਂ।
ਇਹ ਹੱਥੀਂ ਬਣਾਉਂਦੇ ਤੁਸੀਂ?
ਹਾਂਜੀ, ਹੱਥੀਂ।
ਸਾਰੀ?
ਹਾਂ, ਬਿਲਕੁਲ।
ਮਸ਼ੀਨੀ ਨਹੀਂ?
ਨਾ, ਮਸ਼ੀਨੀ ਕੋਈ ਕੰਮ ਨਹੀਂ ਹੋਊਗਾ, ਮਸ਼ੀਨ ਦੀਂਹਦੀ ਹੈ ਤੁਹਾਨੂੰ ਆਸੇ ਪਾਸੇ।
ਸਹੀ ਗੱਲ ਹੈ ਯਾਰ, ਮਸ਼ੀਨ ਹੀ ਹੈ ਨਹੀਂ ਕੋਈ ਯਾਰ।
ਜਿਵੇਂ ਕੱਪੜੇ ਨਹੀਂ ਬੁਟੀਕ ਤੇ।
ਹਾਂ, ਇਹ ਦੇਖੋ।
ਆ ਯਾਰ ਬਾਈ, ਮੈਂ ਤਾਂ ਯਾਰ ਹੋਰ ਹੀ ਕਿਤੇ
ਆਹ ਚੀਜ਼ ਤੇ ਵੇਖੋ ਇੱਧਰ।
ਹੈਂ?
ਜਿੰਦਰੀ ਵੇਖ, ਵੇਖਣ ਵਾਲੀ ਚੀਜ਼ ਜਿਹੜੀ।
ਇਹਦੇ ਤੇ ਤਲਪਾਈ ਕਰੀਦੀ ਆ।
ਜਿੰਦਰੀ ਦਿਖਾ ਬਾਈ ਯਾਰ।
ਅੱਛਾ, ਇਹਦੇ ਤੇ ਕੁੱਟ ਕੇ ਬਣਾਉਣਾ ਬਾਈ?
ਹਾਂਜੀ।
ਤਾਂ ਹੀ ਕੋਟ ਭਾਈ, ਕੋਟ ਭਾਈ ਹੋਈ ਪੈਂਦੀ ਆ। ਠੀਕ ਆ, ਵੇਖ ਓਏ ਅਮਨ, ਲੈ ਓਏ।
ਦੇਖੋ।
ਮੂੰਹ ਵੇਖਣ ਵਾਲੀ ਚੀਜ਼।
ਮੂੰਹ ਦੀਂਹਦਾ ਬਾਈ, ਵਾਕਈ ਸਹੀ ਆ ਗੱਲ ਯਾਰ। ਬਾਈ ਯਾਰ, ਮੈਨੂੰ ਤਾਂ ਬਾਈ ਹੁਣ ਇੱਥੋਂ ਹੀ ਦੇ ਯਾਰ, ਕੋਟ ਭਾਈ ਵਾਲੀ ਲਿਆਉਂਗਾ ਮੈਂ।
ਜ਼ਰੂਰ ਦੇਵਾਂਗੇ।
ਕੰਮ ਨਾ ਲਈ, ਜਾ ਕੇ ਡੂੰਗੀ ਚ ਰੱਖ ਦੀਂ, ਵੇਖਣ ਵਾਲੀ ਚੀਜ਼ ਹੈ।
ਨਹੀਂ ਨਹੀਂ ਬਾਈ, ਮੈਂ ਤਾਂ ਯਾਰ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ, ਮੈਂ ਤਾਂ ਯਾਰ ਤੈਨੂੰ ਐਵੇਂ ਬੋਲ ਗਿਆ ਬਾਈ ਯਾਰ।
ਨਹੀਂ, ਨਹੀਂ, ਕੋਈ ਗੱਲ ਨਹੀਂ ਭਰਾ, ਠੰਡਾ ਹੋ,
ਸੱਟ ਪਰਾਂ, ਮੈਂ ਨਹੀਂ ਜਾਂਦਾ। ਤੂੰ ਐਂ ਕਰ ਬਾਈ, ਦੋ ਦੇ ਦੇ, ਮੈਂ ਤਾਂ ਵਾਟੋਂ ਹੀ ਬਹੁਤ ਆਇਆ।
ਤਿਆਰ ਕਰ ਦਿੰਨੇ ਆ ਯਾਰ।
ਹਾਂ, ਤਿਆਰ ਕਰਨੀ ਪਊ ਬਾਈ।
ਬੈਠੋ 10 ਮਿੰਟ ਬਸ।
ਕਿੰਨਾ ਟਾਈਮ ਲਾਏਗਾ ਬਾਈ?
ਬਸ 15 ਮਿੰਟ ਬੈਠੋ, ਵਾਂ ਠੋਕ ਦਿੰਨੇ ਆਪਾਂ, ਕਹੀਆਂ ਤਿਆਰ ਹੈਗੀਆਂ ਆਪਣੇ ਕੋਲੇ।
ਹੋਰ ਬਾਈ ਕੀ ਕੀ ਹੁੰਦਾ ਹੈਗਾ ਆਪਣੇ ਕੋਲੇ?
ਹੋਰ ਆਪਣੇ ਕੋਲੇ ਦਾਤੀਆਂ, ਕਸੌਲੀਆਂ, ਜਿੰਦਰੀਆਂ।
ਜਿੰਦਰੀਆਂ।
ਹਾਂਜੀ।
ਇਹ ਬਾਈ ਲੋਹੇ ਦੀਆਂ ਹੁਣ ਬਣਾਉਣ ਲੱਗ ਗਏ ਜ਼ਿਆਦੇ ਤਾਂ, ਹਨਾ?
ਲੋਹੇ ਦੀਆਂ ਅਲੱਗ-ਅਲੱਗ ਹੁੰਦਾ, ਆਪਣੇ ਕੋਲੇ ਲੱਕੜ ਦੀ ਤਿਆਰ ਤੁਹਾਨੂੰ ਕਿਤੋਂ ਨਹੀਂ ਮਿਲਣੀ ਐਡੀ ਛੇਤੀ।
ਐਡੀ ਛੇਤੀ ਮਿਲਦੀ ਨਹੀਂ। ਇਹ ਲੱਕੜ ਕਾਹਦੀ ਲਾਉਂਦੇ
ਇਹ ਹਨੂਮਾਨਗੜ੍ਹ ਜਾਣੀ ਆ, ਟਾਹਲੀ ਦੀ ਫੱਟੀ ਲੱਗੀ ਆ।
ਇਹ ਵੀ ਟਾਹਲੀ ਦੀ?
ਹਾਂਜੀ।
ਤੇ ਆਹ ਤਾਂ ਨਹੀਂ ਸਫੈਦਾ ਪਾ ਪਾ ਵੇਚੀ ਜਾਂਦਾ ਬਾਈ ਯਾਰ?
ਨਾ ਯਾਰ, ਗਾਰੰਟੀ ਹੋਊ ਆਪਣੀ।
ਹੈਂ?
ਪੂਰੀ ਫੁੱਲ ਗਾਰੰਟੀ ਹੋਊਗੀ ਟਾਹਲੀ ਦੀ।
ਆਹ ਵੀ ਟਾਹਲੀ?
ਆਹ ਦੇਖੋ।
ਪੱਕੀ ਟਾਹਲੀ ਹੈ ਬਾਈ। ਟਾਹਲੀ ਜੇ ਤੂੰ ਲੈ ਕੇ ਗਿਆ।
ਟਾਹਲੀ, ਟਾਹਲੀ ਬਾਈ, ਜਿਹੜੀ ਗੱਲ ਕਹੀ ਉਹੀ।
ਨਿਸ਼ਾਨੀ ਕੀ ਹੁੰਦੀ ਹੈ ਬਾਈ ਟਾਹਲੀ ਦੀ?
ਨਿਸ਼ਾਨੀ ਆ ਸ਼ਾਹੀ ਤੁਹਾਨੂੰ ਦੱਸੂਗੀ।
ਆਹਾ।
ਹਾਂ, ਸਫੈਦਾ ਚਿੱਟਾ ਹੋਊਗਾ। ਹਾਂ।
ਰਿਕਾਰਡ ਬੋਲਦੇ ਆ ਯਾਰ, ਵਾਕਈ ਸਹੀ ਗੱਲ ਆ, ਸਫੈਦਾ ਪਾ ਪਾ ਹੀ ਵੇਚੀ ਜਾਂਦੇ ਸੀ ਯਾਰ। ਇਹ ਤਾਂ ਉਹ ਉਹਦੇ 'ਚ ਹੀ ਪਈਆਂ ਰਹੀਆਂ, ਪਾਣੀ 'ਚ ਹੀ। ਨਹੀਂ ਤਾਂ ਡੱਪ ਡੱਪ ਵੱਜਦੀ ਆ ਬਾਈ ਉਹ ਤਾਂ। ਇਹ ਤਾਂ ਨਹੀਂ ਹਿਲਦੀ।
ਇਹ ਨਹੀਂ ਹਿਲਦੀ।
ਇਹ ਤਾਂ ਥੱਲੇ ਇੱਥੋਂ ਨਹੀਂ ਜਾਂਦੀ, ਮੈਨੂੰ ਤਾਂ ਕੁੱਟ ਕੁੱਟ ਕੇ ਲਿਆਏਗਾ ਨਾ ਜਮਾਂ।
ਕੁੱਟ ਕੁੱਟ ਕੇ ਬਈ।
ਨਹੀਂ ਯਾਰ ਬਾਈ, ਕੋਟ ਭਾਈ ਵਾਲਾ ਤਾਂ ਐਵੇਂ ਨਹੀਂ ਨਾਂ ਚੱਲਦਾ ਯਾਰ ਬਾਈ, ਮੈਂ ਤਾਂ ਪਤਾ ਹੀ ਆ ਹੁਣ ਅੱਜ ਲੱਗਿਆ ਮੈਨੂੰ ਤਾਂ ਬਾਈ।
ਨਾਲ ਠੋਕ ਕੇ ਲੈ ਕੇ ਜਾਵਾਂਗੇ।
ਕਿੰਨੇ ਚਿਰ ਦਾ
ਉਹ ਮੈਂ ਤਾਂ ਬਲੱਡ ਹੀ ਬਾਈ ਬਾਹਲਾ ਵਧੇ, ਪੱਤਰਾ ਹੀ ਦੇ ਪਤਾ ਨਹੀਂ ਕਿੱਥੋਂ।
ਕੋਈ ਗੱਲ ਨਹੀਂ ਭਰਾ, ਹੋ ਜਾਂਦਾ ਗਰਮੀ ਤੇ।
ਲੈ ਗਿਆ ਯਾਰ ਬਾਈ।
ਕੋਈ ਗੱਲ ਨਹੀਂ।
ਦਾਤੀਆਂ ਦੂਤੀਆਂ ਬੜੀਆਂ ਸੋਹਣੀਆਂ ਯਾਰ ਹੁਣ।
ਚੱਲੀਏ ਹੁਣ?
ਹਾਂ, ਆ ਹੁਣ ਆ ਹੀ ਗਏ ਆ, ਦਾਤੀਆਂ ਦੂਤੀਆਂ ਵਿਖਾ ਦਈਏ ਬਾਈ ਦੀਆਂ।
ਆ ਤਾਂ ਬੜਾ ਵਧੀਆ ਯਾਰ ਪ੍ਰੋਜੈਕਟ ਬਾਈ ਯਾਰ, ਕੀ ਕਰੰਡੀਆਂ ਕਰੁੰਡੀਆਂ ਯਾਰ। ਬਾਈ ਯਾਰ ਕਾਰਾਗਰੀ ਤਾਂ ਵਾਕਈ ਸਹੀ ਹੈਗੀ ਆ ਬਾਈ ਤੇਰੀ ਤਾਂ ਯਾਰ ਹੱਥ ਦੀ।
ਇੱਕ ਤੁਹਾਡਾ ਛਾਪਾ
ਬਾਈ ਯਾਰ ਕਿ ਤਾਂ ਹੀ ਦੁਕਾਨਾਂ ਬੈਠੇ ਆ, ਤੂੰ ਰੌਲਾ ਪਾਉਂਦਾ ਰਹਿਣਾ ਪਤੰਦਰਾ।
ਨਹੀਂ ਮੈਂ ਤਾਂ ਮੰਨ ਜਾਗਾ ਰੁਪਈਆ ਵੀ ਬਾਈ ਮੈਥੋਂ ਤਾਂ ਉਹ ਬਾਹਲੇ ਲੈ ਗਿਆ, ਪੈਸੇ ਹੀ ਬਾਹਲੇ ਲੈ ਗਿਆ ਯਾਰ ਮੈਥੋਂ ਤਾਂ। ਉਹਨੇ ਹੀ ਤਾਂ ਮੈਨੂੰ ਲੱਗਦਾ ਕਹੀ ਨਹੀਂ ਬਾਈ ਇਹ ਹਨਾ।
ਕਿਵੇਂ?
ਹੈਂ, ਉਹ ਤਾਂ ਲੋਹੇ ਦੇ ਹਿਸਾਬ ਨਾਲ ਲੈ ਗਿਆ ਭਰਾਵਾ ਮੈਥੋਂ ਹੀ, ਪਤਾ ਨਹੀਂ ਬਾਹਲਾ ਮਹਿੰਗਾ ਲੋਹਾ ਦੇਤਾ ਤੇ ਇੱਥੇ ਸਟੀਲ ਦੀ ਮਿਲੀ ਜਾਂਦੀ ਉਹਨੇ ਦੀ।
ਉਹ ਚਲੋ ਕੋਈ ਗੱਲ ਨੀ। ਮਿਲ ਜਾਂਦੀ ਹੈ, ਮਿਲ ਜਾਂਦੀ ਹੈ।
ਨਹੀਂ ਨਹੀਂ, ਵਾਹ, ਕਈਆਂ ਹੀ ਕਈਆਂ ਪਈਆਂ ਯਾਰ। ਇਹ ਤਾਂ ਉਹ ਘਰ ਤੇ ਵੀ ਹੋਰ ਹੀ ਦੁਕਾਨ ਤੇ ਜਾ ਵੜਦੇ ਯਾਰ, ਕਿਹੜਾ ਦੱਸਦੇ ਆ।
ਆ ਲੈ
ਲੈ ਆਹ ਸੀਸਾ ਲੈ
ਦੇਖ, ਇਹ ਸਟੀਲ ਚ ਛੁਰੀ ਲੱਗੀ ਹੈ ਮੂਰੇ, ਦੇਖੋ।
ਚੱਕ ਟਾਟਾ ਆ ਲੈ ਆ ਲੋਹਾ ਟਾਟਾ ਇਹ ਆ ਮੋਹਰ, ਐਵੇਂ ਉੱਥੇ ਚੱਕ ਕੇ ਤੇ ਪੱਤਰੇ ਲੈ ਕੇ ਘਰੇ ਗੱਲ ਨਾ ਕੋਈ ਇਹ ਯਾਰ।
ਡੁਪਲੀਕੇਟ ਕੰਮ ਨਹੀਂ ਕਰਦੇ।
ਯਾਰ ਜੇ ਕੋਈ ਗੁਣਾ ਤਾਂ ਹੀ ਲੋਕ ਆਉਂਦੇ ਆ ਦੂਰੋਂ, ਹਨੂਮਾਨਗੜ੍ਹ ਐਵੇਂ ਤਾਂ ਨਹੀਂ ਜਾਂਦੀਆਂ ਬਾਈ ਦੀਆਂ ਜਿੰਦਰੀਆਂ ਕਈਆਂ।
ਹੈਂ, ਨਹੀਂ ਨਹੀਂ ਯਾਰ ਸਹੀ ਆ, ਟਾਹਲੀ ਵਾਕਈ ਥਾਂ ਥਾਂ ਹੀ ਟਾਹਲੀ ਪਈ ਆ ਬਾਈ। ਆ ਵੀ ਬਾਂਸ ਦੀਆਂ ਫਿਰ ਬਾਈ ਕਸੀਏ ਕੁਸੀਏ ਵੀ ਸਾਰੇ ਟੋਟਲ ਚੀਜ਼, ਯਾਨੀ ਕਿ ਕਿਤੇ ਜਾਣ ਦੀ ਲੋੜ ਨਹੀਂ, ਜੱਟ ਜ਼ਿਮੀਂਦਾਰ ਸਿੱਧਾ ਇੱਥੇ ਆਵੇ।
ਹਾਂਜੀ, ਕਸੀਏ ਕੁਸੀਏ ਵੀ ਤਿਆਰ ਕਰਦੇ ਹਾਂ, ਟੋਟਲ ਚੀਜ਼ ਨਾ ਕਿਤੇ ਜਾਣ ਦੀ ਲੋੜ ਨਹੀਂ। ਵੇਖੋ
ਕਸੀਏ ਵੀ ਵਧੀਆ ਲੈ ਬਈ, ਪੂਰੀ ਆ ਧਾਰ ਧੂਰ ਪੂਰੀ ਆ, ਵਧੀਆ ਚੀਜ਼ ਮਿਲਦੀ ਆ ਨਾ।
ਪੂਰੇ।
ਲੈ ਵੀ ਕੋਟ ਭਾਈ ਪਹੁੰਚ ਜਾਓ, ਮੈਂ ਤਾਂ ਧੋਖਾ ਖਾ ਗਿਆ, ਮਨ ਪੂਰਾ ਖੁਸ਼ ਹੋ ਗਿਆ।
ਮਨ ਖੁਸ਼ ਹੋ ਗਿਆ ਨਾ?
ਤੇ ਕੋਟ ਭਾਈ ਤੋਂ ਬਾਈ ਕਹੀਆਂ ਲੈ ਗਏ, ਤੇ ਕੋਟ ਭਾਈ ਦੀਆਂ ਕਹੀਆਂ ਕਿਹੜੇ ਕਿਹੜੇ ਪਹਿਲਾਂ ਲੈ ਕੇ ਗਏ ਉਹ ਵੀ ਕਮੈਂਟ ਕਰਨ, ਤੇ ਜਿਹੜੇ ਨਹੀਂ ਲੈ ਕੇ ਗਏ ਉਹ ਕੋਟ ਭਾਈ ਆ ਕੇ ਬਾਈ ਇੱਕ ਵਾਰੀ ਕਹੀਆਂ ਲੈ ਕੇ ਜਾਓ ਤੇ ਯਾਰ ਜ਼ਿੰਦਗੀ ਭਰ ਯਾਦ ਰੱਖੋਗੇ ਬਾਈ ਦੇ ਕਹਿਣ ਲੋੜ ਨਹੀਂ ਪੈਣੀ ਮੈਨੂੰ ਲੱਗਦਾ ਬਾਈ।
ਹਾਂਜੀ, ਨਹੀਂ ਲੋੜ ਪੈਣੀ ਬਈ।
ਤੇ ਠੀਕ ਆ ਬਾਈ ਯਾਰ, ਧੰਨਵਾਦ, ਗਲਤੀ ਫਲਤੀ ਮਾਫ ਬਾਈ ਯਾਰ, ਬਹੁਤ ਯਾਰ ਮੈਂ ਤਾਂ ਬਾਹਲਾ ਹੋਇਆ ਪਿਆ ਸੀ ਯਾਰ।
ਧੰਨਵਾਦ ਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਭਰਾ, ਕੋਈ ਗੱਲ ਉਹ ਨਹੀਂ
ਡਰਾ ਹੀ ਦਿੱਤਾ ਤੂੰ
ਹੈਂ,
ਨਹੀਂ, ਕੋਈ ਗੱਲ।
ਬਾਈ ਨੂੰ, ਹੁਣ ਤਾਂ ਡਰਾ ਹੀ ਦਿੱਤਾ।
ਨਹੀਂ ਨਹੀਂ ਯਾਰ ਉਹਦਾ ਫਿਰ
ਔਰ ਮੈਂ ਕਿਹਾ ਪਤਾ ਨਹੀਂ ਪਤੰਦਰ ਨੂੰ ਕੀ ਹੋ ਗਿਆ ਨਾ, ਤੇ ਚਲਾ ਕੇ ਮਾਰੀ ਕਹੀ ਐ।
ਹੋਰ ਹੋਰ ਯਾਰ।